ਅੰਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਗੁਰਦੁਆਰਾ ਗੁਰੂ ਤੇਗ ਬਹਾਦਰ ਤੋਂ ਇੱਕ ਨਗਰ ਕੀਰਤਨ ਸਜਾਇਆ ਗਿਆ ਇਹ ਨਗਰ ਕੀਰਤਨ ਪੰਜ ਪਿਆਰੇ ਦੀ ਅਗਵਾਈ ਹੇਠ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਬਟਾਲਾ ਦੇ ਵੱਖ-ਵੱਖ ਖੇਸਿਆਂ ਤੋਂ ਹੁੰਦਾ ਹੋਇਆ ਫਿਰ ਗੁਰਦੁਆਰਾ ਗੁਰੂ ਤੇਗ ਬਹਾਦਰ ਵਿਖੇ ਸਮਾਪਤ ਹੋਇਆ ओके ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਨਗਰ ਕੀਤੇ ਨੂੰ ਆਰੰਭ ਹੋਇਆ ਹੈ ਇਹ ਗੁਰਦੁਆਰਾ ਸ਼੍ਰੀ ਗੁਰਤੇਜ ਬਾਦਲ ਸਿੰਘ ਜੀ ਲੰਦੀ ਆਬਾਦੀ ਭੁੱਲੇ ਰੋਡ ਬਟਾਲਾ ਇਸ ਮੂਹ ਦੇ ਸਾਥ ਸੰਗਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਹਰ ਸਾਲ ਇਹ ਲੋਕ ਕੀਤਾ ਜਾਂਦਾ ਹੈ ਭਾਨ ਸ਼੍ਰੀ ਗੁਰਤੇਜ ਬਾਦਲ ਜੀ ਦੀ ਪਾਵਨ ਸ਼ਹਾਦਤ ਨੂੰ ਯਾਦ ਰੱਖਦੇ ਹੋਏ ਜਿਨ੍ਹਾਂ ਨੇ ਪੂਰੀ ਦੇ ਵਾਸਤੇ ਰੂਦਰ ਰੂ ਰੱਖਿਆ ਵਾਸਤੇ ਆਪਣੇ ਸ਼ਹੀਦ ਦਾ ਗੁਲਦਾਨ ਦਿੱਲੀ ਚਾਂਦ ਚੋਕ ਲਿਖੇ ਦਿੱਤਾ। ਉਹਦੇ ਸੰਬੰਧ ਵਿੱਚ ਇਹਦੇ ਨਗਰ ਕੀਰਤਨ ਆਯੋਜਿਤ ਕੀਤਾ ਗਿਆ ਹੈ। ਜੋ ਕਿ ਨਗਰ ਕੀਰਤਨ ਢਿੱਲੇ ਰੋਡ ਤੋਂ ਆਰੰਭ ਹੋ ਕੇ ਗੁਰਦੁਆਰੇ ਕੋਟਬਾ ਦਿੱਤਾ ਤੋਂ ਆਰੰਭ ਹੋ ਕੇ ਪੂਰੇ ਮਟਾਲੇ ਸਾਹਿਬ ਦੇ ਪਰਿਵਰਮਾ ਕਰਕੇ ਤੇ ਆਪਣੇ ਵਿਧਾਨ ਸਭਾ ਨਾਲੋਂ ਜਿਹੜਾ ਨਗਰ ਕੀਰਤਨ ਸਮਾਪਤੀ ਹੋਵੇਗਾ ਸ੍ਰੀ ਨਾਨਕ ਨਾਮ ਦੇ ਸ਼ਕਤਾਂ ਵਿੰਗ ਸਿੰਘ ਜਿੱਤੇ ਬੰਦੀਆਂ ਜਿੱਤਬੇ ਵਾਲੇ ਜਿੱਤੇ ਬੰਦੀਆਂ ਮਿਲ ਕਰਕੇ ਇਹ ਨਗਰ ਕੀਰਤਨ ਦੇ ਸਹਿਯੋਗ ਦੇਰੀਆਂ ਨੇ ਔਰ ਨਾਨਕ ਨਾਮ ਲੈਵਾ ਜਿਹੜੀਆਂ ਸੰਗਤਾਂ ਨੇ ਨਿਰਧ ਕਿਰਤਨ ਵਿੱਚ ਗੁਰੂ ਸਾਹਿਬ ਦਾ ਹਰ ਜਸ ਕੀਰਤਨ ਕਰਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਇਹ ਨਗਰ ਕੀਰਤਨ ਜਿਹੜਾ ਆ तकरीबन तकरीबन ਇਸ ਨਗਰ ਕੀਰਤਨ ਨੂੰ 50 ਸਾਲ ਹੋ ਗਏ ਨੇ ਨਿਕਲ ਗਿਆ ਨੂੰ ਇਸ ਨਗਰ ਕੀਰਤਨ ਨੂੰ ਤੇ ਇਸ ਮੂਹਰੇ ਜਿਹੜੀ ਮਿਲ ਕਰਕੇ ਨਿਰਧ ਕੀਰਤਨ ਇਹ ਜੇ ਜੀ ਕਰਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਗੁਰਦੁਆਰਾ ਘਰ ਤੇ ਇੱਕ ਬਾਦਰੇ ਗੁਰਨਾਣਕ ਨਗਰ ਨਵੀਂ ਬਾਡੀ ਪੁਲਰੋਲ ਤੋਂ ਨਗਰ ਕੀਰਤਨ ਦੇਰਵਾ ਨਾ ਹੋਈ ਆ ਮੇਰੇ ਨਵੇਂ ਪਾਸ਼ਾ ਜੀ ਹਿੰਦੂ ਦੀ ਚਾਦਰ ਸਾਰੇ ਹੀ ਧਰਮਾਂ ਦਾ ਰੱਖੀ ਆ ਇਹ ਨਗਰ ਕੀਰਤਨ ਵਿੱਚ ਸਾਰੇ ਹੀ ਹਿੰਦੂ ਮੁਸਲਮਾਨ ਸਿੱਖ ਜੋ ਵੀ ਹੈ ਸਾਰੇ ਸਹਿਯੋਗ ਦਿੰਦੇ ਹਨ ਸਾਰੇ ਧਰਮਾਂ ਦੇ ਸਾਥੀ ਹਨ ਇਸ ਤਰ੍ਹਾਂ ਇਹ ਨਗਰ ਕੀਰਤਨ ਸਹਿਰ ਬਟਾਰਾ ਦੇ ਵਿੱਚ ਹੁੰਦਾ ਹੋਇਆ ਇਹ ਗੁਰਦ ਗੁਰਤੇਗ ਬਾਦਰ ਸਾਹਿਬ ਸਭਾਵਤ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز